ਦੁਨੀਆ 'ਚ ਜਿਹੜਾ ਇਹਨਾਂ ਦਾ ਜਮਹੂਰੀ ਆਂਹਦੇ ਡੈਮੋਕ੍ਰੇਸੀ, ਉਹਦਾ ਬੁਰਕਾ ਜਿਹੜਾ ਪਾਟ ਚੁੱਕਾ ਵਾ, ਲੱਥ ਚੁੱਕਾ ਵਾ। ਇਹਦਾ ਖਮਿਆਜਾ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਮੋਦੀ ਦੀ ਸਰਕਾਰ ਨੂੰ ਬਹੁਤ ਵੱਡੇ ਵੱਡੇ ਰੂਪ ਦੇ ਵਿੱਚ ਜਿਹੜਾ ਵਾ ਉਹ ਭੁਗਤਣਾ ਪਊਗਾ। ਤੇ ਅਸੀਂ ਦੋਨਾਂ ਫੋਰਮਾਂ ਹਰਿਆਣੇ ਦੇ ਅੰਦਰ ਤੇ ਬਾਕੀ ਸੂਬਿਆਂ ਦੇ ਅੰਦਰ ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ ਇਸ ਦੇ ਜੋ ਵੀ ਇਹ ਜ਼ੁਲਮ ਜ਼ਬਰ ਹੋਇਆ ਵਾ, ਅਤਿਆਚਾਰ ਹੋਇਆ, ਉਹਦੇ ਖਿਲਾਫ ਧਰਨੇ ਦਿੱਤੇ ਜਾਣਗੇ। ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ। ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੇ ਸੂਬਾ ਆਗੂ। ਜੋ ਵੀ ਮੋਦੀ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਉਹਦੇ ਇਸ਼ਾਰੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਜਮਹੂਰੀ ਹੱਕਾਂ ਦਾ ਘਾਣ ਕਰਦਿਆਂ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਜਿਹੜਾ ਵਾ ਜ਼ਬਰਦਸਤੀ ਕਰਕੇ ਅਤਿਆਚਾਰ ਕੀਤਾ ਵਾ, ਲਾਠੀ ਚਾਰਜ ਕੀਤਾ ਵਾ, ਧਰਨੇ ਖੇੜੇ ਆ, ਗ੍ਰਿਫਤਾਰ ਕੀਤੇ ਆ ਕਿਸਾਨ ਆਗੂ। ਇਹਦੀ ਅਸੀਂ ਸਖਤ ਨਿਖੇਧੀ ਕਰਦੇ ਆ ਤੇ ਇਹ ਲੋਕ ਹੱਕਾਂ ਦਾ ਘਾਣ ਆ, ਜਮਹੂਰੀ ਹੱਕਾਂ ਦਾ ਘਾਣ ਆ, ਇਹ ਮਨੁੱਖੀ ਹੱਕਾਂ ਦਾ ਘਾਣ ਆ। ਜਦੋਂ ਕਿ ਕਿਸਾਨਾਂ ਨੇ ਤੇ ਦਿੱਲੀ ਜਾਣਾ ਸੀ, ਕਿਸਾਨਾਂ ਨੇ ਸੜਕ ਰੋਕੀ ਸੀ ਗੈਰ ਕਾਨੂੰਨੀ ਤੌਰ ਤੇ। ਸੜਕ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਕੰਧਾਂ ਕੱਢ ਕੇ ਰੋਕੀ ਹੋਈ ਆ ਪਿਛਲੇ ਇੱਕ ਸਾਲ ਤੋਂ। ਤੇ ਇਸ ਆਧਾਰ ਦੇ ਉੱਤੇ ਜਦੋਂ ਕਿ ਕਿਸਾਨ ਤੇ ਦਿੱਲੀ ਜਾਣਾ ਚਾਹੁੰਦੇ ਸੀ, ਇਹਨਾਂ ਨੂੰ ਕਿਹੜੇ ਆਧਾਰ ਦੇ ਉੱਤੇ ਜਿਹੜਾ ਉੱਥੇ ਰਿਪਰੈਸ਼ਨ ਕਰਕੇ ਜਾਂ ਲਾਠੀ ਚਾਰਜ ਕਰਕੇ ਜੋ ਉੱਥੇ ਸਾਰਾ ਜ਼ਬਰਦਸਤੀ ਧਰਨਾ ਠਾਇਆ ਗਿਆ ਵਾ ਹਜ਼ਾਰਾਂ ਦੀ ਤਾਦਾਦ 'ਚ ਪੁਲਿਸ ਲਾ ਕੇ, ਇਹਦੀ ਕੀ ਬਿਨਾ ਬਣਦੀ ਆ? ਇਹ ਸਾਰੀ ਦੁਨੀਆ 'ਚ ਜਿਹੜਾ ਇਹਨਾਂ ਦਾ ਜਮਹੂਰੀ ਆਂਹਦੇ ਡੈਮੋਕ੍ਰੇਸੀ, ਉਹਦਾ ਬੁਰਕਾ ਜਿਹੜਾ ਪਾਟ ਚੁੱਕਾ ਵਾ, ਲੱਥ ਚੁੱਕਾ ਵਾ। ਇਹਦਾ ਖਮਿਆਜਾ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਮੋਦੀ ਦੀ ਸਰਕਾਰ ਨੂੰ ਬਹੁਤ ਵੱਡੇ ਵੱਡੇ ਰੂਪ ਦੇ ਵਿੱਚ ਜਿਹੜਾ ਵਾ ਉਹ ਭੁਗਤਣਾ ਪਊਗਾ। ਤੇ ਅਸੀਂ ਦੋਨਾਂ ਫੋਰਮਾਂ ਵੱਲੋਂ ਐਲਾਨ ਕਰਦੇ ਹਾਂ, ਦੋਨੋਂ ਫੋਰਮਾਂ ਵੱਲੋਂ ਐਲਾਨ ਕਰਦੇ ਹਾਂ ਵੀ ਅੱਜ ਪੂਰੇ Punjab ਦੇ ਅੰਦਰ, ਹਰਿਆਣੇ ਦੇ ਅੰਦਰ ਤੇ ਬਾਕੀ ਸੂਬਿਆਂ ਦੇ ਅੰਦਰ ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ ਇਸ ਦੇ ਜੋ ਵੀ ਇਹ ਜ਼ੁਲਮ ਜ਼ਬਰ ਹੋਇਆ ਵਾ, ਅਤਿਆਚਾਰ ਹੋਇਆ, ਉਹਦੇ ਖਿਲਾਫ ਧਰਨੇ ਦਿੱਤੇ ਜਾਣਗੇ। ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜਾ ਉਹ ਡਿਪਟੀ ਕਮਿਸ਼ਨਰਾਂ ਦੇ ਅੱਗੇ ਜਿਹੜਾ ਵਾ ਆਪਣਾ ਰੋਸ ਪ੍ਰਦਰਸ਼ਨ ਕਰਨਗੇ। ਇਹ ਅੱਜ ਸਾਡਾ ਦੋਨਾਂ ਫੋਰਮਾਂ ਵੱਲੋਂ ਐਲਾਨ ਆ। ਤੇ ਜੇਕਰ ਸਰਕਾਰ ਨੇ ਜਿਹੜਾ ਵਾ ਇਹ ਜਿਸ ਤਰ੍ਹਾਂ ਦਾ ਦਮਨ ਚੱਕਰ ਚਲਾਇਆ ਹੋਇਆ ਵਾ, ਇਸੇ ਤਰ੍ਹਾਂ ਚਲਾਈ ਰੱਖਿਆ, ਇਹ ਜਿਹੜਾ ਹੈਗਾ ਵਾ ਆਪਣੇ ਜਿਹੜੀ ਆ ਮੂਵਮੈਂਟ, ਜਿਹੜੀ ਸਾਡੀ ਲਹਿਰ ਆ, ਜੋ ਵੀ ਇਹ ਧਰਨੇ ਆ ਜਾਂ ਸਾਡਾ ਸੰਘਰਸ਼ ਆ, ਇਹਨੂੰ ਹੋਰ ਤੇਜ਼ ਕੀਤਾ ਜਾਊਗਾ। ਤੇ ਅਸੀਂ ਆਪਣੀਆਂ ਮੰਗਾਂ, ਜਿਹੜੀਆਂ ਮੰਗਾਂ ਲਈ ਖਨੌਰੀ ਬਾਰਡਰਾਂ ਤੇ ਤੇ ਰਤਨਪੁਰਾ ਬਾਰਡਰਾਂ ਤੇ, ਸ਼ੰਭੂ ਬਾਰਡਰਾਂ ਤੇ 13 ਮਹੀਨੇ ਤੋਂ ਆਪਣੇ 14 13 13.5 ਮਹੀਨੇ ਤੋਂ ਮੋਰਚਾ ਲੱਗਾ ਹੋਇਆ ਸੀ, ਉਹ ਮੰਗਾਂ ਦੇ ਹੱਲ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਹਰ ਹਾਲਤ ਸਰਕਾਰ ਜਿਹੜਾ ਵਾ, ਸਰਕਾਰ ਨੂੰ ਝੁਕਾਵਾਂਗੇ। ਇਹ ਸਾਡਾ ਐਲਾਨ ਆ। ਚਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਜੋ ਕੱਲ ਦੀ ਰਣਨੀਤੀ ਬਣਾਈ ਸੀ Punjab ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ, ਇੱਕ ਬੰਨੇ ਗੱਲਬਾਤ ਦਾ ਸੱਦਾ ਦਿੱਤਾ ਔਰ ਗੱਲਬਾਤ ਚੱਲ ਰਹੀ ਆ। ਚੱਲਦੀ ਗੱਲਬਾਤ ਦੇ ਵਿੱਚ ਜਿਵੇਂ ਐਂਬੂਲੈਂਸਾਂ ਲਿਆਣ ਕੇ, ਜਿਵੇਂ ਵਾਟਰ ਕੈਨਨ ਦੀਆਂ ਗੱਡੀਆਂ ਲਿਆ ਕੇ, ਜਿਵੇਂ ਹਜ਼ਾਰਾਂ ਦੀ ਤਾਦਾਦ ਵਿੱਚ ਫੋਰਸ ਤੇ ਜੇਸੀਬੀਆਂ ਲਿਆ ਕੇ, ਜਿਵੇਂ ਕੈਂਪਾਂ ਦਾ ਉਜਾੜਾ ਕੀਤਾ ਗਿਆ, ਜਿਵੇਂ ਮਾਵਾਂ ਭੈਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਔਰ ਜਿਵੇਂ ਬਜ਼ੁਰਗ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਵਾ, ਇਹ ਦਰਿੰਦਗੀ ਦਾ ਨੰਗਾ ਨਾਚ ਨੱਚਿਆ ਵਾ ਭਗਵੰਤ ਮਾਨ ਦੀ ਸਰਕਾਰ ਨੇ। ਹਾਲਾਂਕਿ ਕਿਸਾਨ ਜਿਹੜੇ ਉਹ ਕੋਈ ਰਸਤਾ ਰੋਕ ਕੇ ਨਹੀਂ ਬੈਠੇ, ਰਸਤਾ ਰੋਕਿਆ ਸੀਗਾ ਕੇਂਦਰ ਦੀ ਸਰਕਾਰ ਨੇ ਔਰ ਹਰਿਆਣੇ ਦੀ ਸਰਕਾਰ ਨਾਲ ਰਲ ਕੇ। ਕਿਸਾਨ ਅੱਜ ਵੀ ਦਿੱਲੀ ਜਾਣਾ ਚਾਹੁੰਦੇ ਨੇ ਕਿਉਂਕਿ ਦਿੱਲੀ ਨਾਲ ਸੰਬੰਧਿਤ ਮੰਗਾਂ ਨੇ। ਭਗਵੰਤ ਮਾਨ ਨੇ ਆਪਣੀ ਵਫਾਦਾਰੀ ਕੇਂਦਰ ਨਾਲ ਨਿਭਾਉਂਦੇ ਹੋਇਆਂ ਜਿਹੜਾ ਕਾਰਨਾਮਾ ਕੱਲ ਦਾ ਕੀਤਾ ਵਾ, ਇਹਦਾ ਹਰ ਹਾਲ ਦੇ ਵਿੱਚ ਖਮਿਆਜਾ ਭੁਗਤਣਾ ਪਊਗਾ। ਅਸੀਂ ਕਹਿੰਦੇ ਆ ਭਗਵੰਤ ਮਾਨ ਜੀ, ਬੜਿਆਂ ਚਾਵਾਂ ਨਾਲ ਤੁਹਾਨੂੰ ਚੁਣਿਆ ਸੀਗਾ, ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ, ਤੁਸੀਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ, ਪਰ ਲੋਕਾਂ ਦੀਆਂ ਲਾਸ਼ਾਂ ਦੇ ਉੱਤੋਂ ਲੰਘ ਕੇ, ਲੋਕਾਂ ਦੀਆਂ ਪੱਗਾਂ ਰੋਲ ਕੇ, ਲੋਕਾਂ ਨੂੰ ਕੁੱਟ ਕੇ ਕਦੀ ਵੀ ਕੁਰਸੀ ਕਾਇਮ ਨਹੀਂ ਰਹਿੰਦੀ। ਕੁਰਸੀ ਦੇ ਕੀੜੇ ਜਿਹੜੇ ਉਹ ਦੇਸ਼ ਖਾ ਰਹੇ ਆ, ਇਹ ਸਾਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਚੰਡੀਗੜ੍ਹ ਖੋਹ ਲਿਆ, ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਦਿੱਲੀ ਖੋਹ ਲਿਆ, ਲੋਕ ਤੁਹਾਡੇ ਤੋਂ ਪਿੰਡ ਖੋਹਣਗੇ, ਲੋਕ ਤੁਹਾਡੇ ਤੋਂ ਚੌਂਕ ਖੋਹਣਗੇ। ਕਿੱਥੇ ਜਾ ਕੇ ਮੂੰਹ ਵਿਖਾਉਣਾ ਜੇ, ਆਉਣ ਵਾਲਾ ਸਮਾਂ ਦੱਸੂਗਾ। ਪਰ ਇੱਕ ਗੱਲ ਯਾਦ ਰੱਖਿਓ ਜੀ, ਜਿਹੜੇ ਲੜਨ ਵਾਲੇ ਹੁੰਦੇ ਆ ਉਹ ਕੱਚੀ ਗੜ੍ਹੀ ਨੂੰ ਵੀ ਕਿਲਾ ਬਣਾ ਕੇ ਲੜ ਲੈਂਦੇ ਆ, ਜਿਹੜੇ ਲੜਨ ਵਾਲੇ ਹੁੰਦੇ ਆ ਉਹ ਦੋ ਵੀ ਪਿੱਠਾਂ ਜੋੜ ਕੇ ਲੜਦੇ ਆ। ਜੇ ਤੁਹਾਨੂੰ ਇਹ ਚੀਜ਼ਾਂ ਸਾਨੂੰ ਕੁੱਟ ਕੇ, ਤਸ਼ੱਦਦ ਕਰਕੇ, ਮਾਵਾਂ ਭੈਣਾਂ ਦੇ ਤਸ਼ੱਦਦ ਕਰਕੇ, ਕੈਂਪ ਢਾਹ ਕੇ, ਲੰਗਰ ਢਾਹ ਕੇ ਇਹ ਚੀਜ਼ਾਂ ਵਾਰਾ ਖਾਂਦੀਆਂ, ਤੁਹਾਨੂੰ ਮੁਬਾਰਕ। ਅੱਜ ਦੋਵਾਂ ਫੋਰਮਾਂ ਵੱਲੋਂ Punjab, ਹਰਿਆਣੇ ਤੇ ਬਾਕੀ ਸੂਬਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਕੇ ਚੜ੍ਹਦੀ ਕਲਾ ਦੇ ਨਾਲ ਆਪਣੇ ਜਿਹੜੇ ਗ੍ਰਿਫਤਾਰ ਆਗੂ ਆ ਉਹਨਾਂ ਨੂੰ ਵੀ ਅਸੀਂ ਆਸ਼ੀਰਵਾਦ ਦੇਵਾਂਗੇ ਇੱਥੇ ਬਹਿ ਕੇ। ਤੁਸੀਂ ਜਿੰਨੀ ਦੇਰ ਮਰਜ਼ੀ ਅੰਦਰ ਰੱਖਿਓ ਜੀ, ਔਰ ਲੋਕਾਂ ਨੂੰ ਇਕੱਠਿਆਂ ਕਰਕੇ ਫਿਰ ਤੋਂ ਇਹ ਲੜਾਈ ਦੇ ਮੈਦਾਨ ਦੇ ਵਿੱਚ ਵਾ। ਸੋ ਹਰ ਹਾਲ ਦੇ ਵਿੱਚ ਸਰਕਾਰ ਨੂੰ ਹਾਰਨਾ ਪਊਗਾ, ਲੋਕ ਜਿੱਤਣਗੇ। ਧੰਨਵਾਦ।